ਇੱਕ ਪਾਸੇ ਜਿੱਥੇ ਅੱਧਾ ਪੰਜਾਬ ਹੜ ਦੀ ਮਾਰ ਹੇਠ ਆਇਆ ਹੋਇਆ ਹੈ ਤਾਂ ਦੂਜੇ ਪਾਸੇ ਪੰਜਾਬੀਆਂ ਦੇ ਨਾਲ ਪੰਜਾਬੀ ਹੀ ਖੜ ਰਹੇ ਨੇ ਦਰਅਸਲ ਜਿੱਥੇ ਇਸ ਵੇਲੇ ਹੜ ਪੀੜਤਾਂ ਨੂੰ ਰਾਸ਼ਨ ਸਮਗਰੀ ਦੀ ਤੇ ਹੋਰ ਰਾਹਤ ਸਮਗਰੀ ਦੀ ਲੋੜ ਹੈ ਤਾਂ ਦੂਜੇ ਪਾਸੇ ਕਈ ਥਾਵਾਂ ਤੋਂ ਇਹ ਰਾਹਤ ਸਮਗਰੀ ਆਵੀ ਰਹੀ ਹੈ ਜਿੱਥੇ ਕਿ ਜ਼ਿਲ੍ਹਾ ਸਿਫਦਗੜ ਸਾਹਿਬ ਦੇਖੇ ਵੀ ਪੰਜ ਟਰੱਕ ਹੜ ਪੀੜਤਾਂ ਲਈ ਪਹੁੰਚੇ ਜਾਂਦੇ ਨੇ ਦੱਸ ਦੇ ਕਿ ਬਾਬਾ ਜ਼ੋਰਾਵਾ ਸਿੰਘ ਫਤੇ ਸਿੰਘ ਸੀਨੀਅਰ ਸਕੈਂਡਰੀ ਪਬਲਿਕ ਸਕੂਲ ਫਤਿਹਗੜ ਸਾਬ ਤੋਂ ਸਮੂਹ ਸੰਸਾਤ ਸੰਗਤ ਹਲਕਾ ਫਤਿਹਗੜ ਸਾਬ ਦੇ ਸਹਿਯੋਗ ਨਾਲ 71 ਹੋ ਕੇ ਰਾਸ਼ਨ ਸਮਗਰੀ ਦੇ ਪੰਜ ਟਰੱਕ ਹਾਰਪੀਟਾਂ ਦੇ ਲਈ ਰਵਾਨਾ ਕੀਤੇ ਜਾਂਦੇ ਨੇ ਜਿਸ ਦੀ ਅਗਵਾਈ ਅਮਰਿੰਦਰ ਸਿੰਘ ਲਿਬੜਾ ਦੇ ਵੱਲੋਂ ਕੀਤੀ ਜਾਂਦੀ ਹੈ ਦਾਸ ਦੇ ਕੇ ਨੂੰ ਹਰੀ ਚੰਡੀ ਸ਼ੋਮਨੇ ਕਲਦਰ ਦੇ ਪ੍ਰਧਾਨ ਅਤੇ 카ਰਤਕ ਸਾਹਿਬ ਦੇ ਸਾਭਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਦਿੱਤੇ ਜਾਂਦੇ ਜਿੱਤੇ ਕਿ ਹਰੀ ਚੰਡੀ ਦੀ ਇੰਤਬਾਲਿਆ ਨਾ ਟਰੱਕਾਂ ਨੂੰ ਰਵਾਨਾ ਕੀਤਾ ਚਾਹੁੰਦਾ ਇਸ ਮੌਕੇ ਤੇ ਉਹਨਾਂ ਨੇ ਕੇਂਦਰ ਸਰਕਾਰ ਤੋਂ ਹਰਪੀਟ ਲਈ ਵਿਸ਼ੇਸ਼ ਪੈਕੇਜ ਦੀ ਵੀ ਮੰਗ ਕੀਤੀ ਹੈ ਤੇ ਕਿਹਾ ਹੈ ਕਿ ਇਸ ਮੰਗ ਨੂੰ ਜਲਦ ਤੋਂ ਜਲਦ ਪਰਵਾਣ ਕੀਤਾ ਜਾਵੇ ਕਿਉਂਕਿ ਲੋਕ ਇਸ ਵੇਲੇ ਕਾਫੀ ਵੱਡੀ ਮੁਸੀਬਤ ਨਾਲ ਜੂਝ ਰਹੇ ਨੇ ਕੁਦਰਤੀ ਆਫਤ ਦੁਨੀਆ ਚ ਕਿਤੇ ਵੀ ਆ ਸਕਦੀ ਹੈ ਕਿਸੇ ਦੇਸ਼ ਚ ਆ ਸਕਦੀ ਹੈ ਕਿਸੇ ਸਟੇਟ ਚ ਆ ਸਕਦੀ ਹੈ ਪਰ ਇਸ ਵਕਤ ਜਿਹੜੀ ਪੰਜਾਬ ਦੇ ਵਿੱਚ ਹੜਾ ਵਰਗੀ ਸਥਿਤੀ ਬਣੀ ਹੈ ਇਹਦੇ ਲਈ ਕੁਦਰਤੀ ਆਫਤ ਦਾ ਜ਼ਿੰਮੇਵਾਰ ਹੈ ਉਥੇ ਸਰਕਾਰਾਂ ਤੇ ਅਧਿਕਾਰੀਆਂ ਦੀ ਮਿਸ ਮੈਨੇਜਮੈਂਟ ਜਿਹੜੀ ਹੈ ਉਹ ਬਹੁਤ ਵੱਡੀ ਜ਼ਿੰਮੇਵਾਰੀ ਹੈ ਜ਼ਿੰਮੇਵਾਰ ਹੈ ਪਾਖੜਾ ਡੈਮ ਜਿਹੜਾ ਬੋਰਡ ਹੈ ਉਹਦਾ ਪ੍ਰਬੰਧ ਕੇਂਦਰ ਕੋਲ ਹੈ ਤੇ ਪ੍ਰੋਪਰ ਜਿਹੜਾ ਪਾਣੀ ਜਿਹੜਾ ਹੈਗਾ ਹਰਿਆਣੇ ਤੇ ਰਾਜਸਥਾਨ ਨੂੰ ਦੇਣ ਦੇ ਲਈ ਉਹਦੇ ਵਿੱਚ ਸਟੋਰ ਕਰਕੇ ਰੱਖਿਆ ਜਾਂਦਾ ਹੈ ਜਦਕਿ 25% ਪਾਣੀ ਜਿਹੜਾ ਹੈ ਇਹ ਲਗਾਤਾਰ ਦਰਿਆਵਾਂ ਦੇ ਵਿੱਚ ਵਹਿੰਦੇ ਰਹਿਣਾ ਚਾਹੀਦਾ ਹੈ ਇਹਦੇ ਨਾਲ ਤਰਤੀਬ ਰੱਲਾ ਪਾਣੀ ਦਾ ਜਿਹੜਾ ਲੈਵਲ ਵੀ ਬਣਿਆ ਰਹਿੰਦਾ ਤੇ ਖੜਾ ਵਰਗੀ ਸਥਿਤੀ ਜਿਹੜੀ ਹੈ ਇਹ ਵੀ ਨਿਭਣਦੀ ਪਰ ਇਹਨਾਂ ਨੇ ਜਿਹੜਾ ਪਾਣੀ ਜਿਹੜਾ ਪੂਰਾ ਜਿਹੜਾ ਹੈ ਉਹ ਰੋਕ ਲੈਂਦੇ ਆ ਕਿ ਕਿ ਇਨਾ ਨੇ ਦੂਜੀ ਸੂਬਿਆਂ ਨੂੰ ਪਾਣੀ ਦੇਣਾ ਹੁੰਦਾ ਤੇ ਜਦੋਂ بارشਾਂ ਦਾ ਮੌਸਮ ਆਉਂਦਾ ਇਹ ਬਹੁਤ ਜ਼ਬਰਦਸਤ ਪੈਂਦੇ ਨੇ ਪਹਾੜਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਤੇ ਉਦੋਂ ਫਿਰ ਜਿਹੜਾ ਹੈਗਾ ਟਾਈਮ ਜਿਹੜੇ ਆ ਓਵਰਫਲੋ ਹੋ ਜਾਂਦੇ ਆ ਤੇ ਜਿਹੜੇ ਕਰਕੇ ਇਹ ਗੇਟ ਖੋਲਦੇ ਆ ਤੇ ਹੜ੍ਹਾਂ ਵਰਗੀ ਜਿਹੜੀ ਸਥਿਤੀ ਜਿਹੜੀ ਆ ਉਹ ਬਣ ਜਾਂਦੀ ਹੈ ਕੱਲ ਅਸੀਂ ਜਾ ਕੇ ਆਏ ਆ ਕਰਨਤਾਰਨ ਸਾਹਿਬ ਤੇ ਫਰੋਜਪੁਰ ਜ਼ਿਲ੍ਹੇ ਦੇ ਕੁਝ ਪਿੰਡਾਂ ਦੇ ਵਿੱਚ ਔਰ ਹਾਲਾਤ ਬੜੇ ਜਿਹੜੇ ਨੇ ਉਹ ਭਿਆੰਕਰ ਬੜੇ ਹੋਏ ਨੇ ਪਾਣੀ ਜਿਹੜਾ ਲਗਾਤਾਰ ਜਿਹੜਾ ਹੈ ਅਜੇ ਵੀ ਚੜ ਰਿਹਾ ਹੈ ਅਜੇ ਕੁਝ ਸਮਾਂ ਉਤਰ ਜਾਂਦਾ ਹੈ ਲੇਕਿਨ ਦੁਬਾਰਾ ਫੇਰ ਪਾਣੀ ਛੱਡ ਜਾਂਦਾ ਬਹੁਤ ਸਾਰੀਆਂ ਥੱਥੇ ਬੰਦੀਆਂ ਬਹੁਤ ਸਾਰੇ ਪਿੰਡਾਂ ਦੇ ਲੋਕ ਆਪਣੇ ਲੈਵਲ ਦੇ ਉੱਤੇ ਹਰ ਪੀੜਤਾ ਦੀ ਮਦਦ ਕਰ ਰਹੇ ਤੇ ਅੱਜ ਫਤੇਗੜ ਸਾਹਿਬ ਤੋਂ ਅਮਰਿੰਦਰ ਸਿੰਘ ਜੀ ਲਿਬੜਾ ਇਹਨਾਂ ਦੀ ਪ੍ਰੇਰਣਾ ਦੇ ਨਾਲ ਸਹਿਯੋਗ ਲੈ ਕੇ ਵੀ ਆਂਦਾ ਤਿੰਨ ਟਰੱਕ ਰਾਹਤ ਸਮੱਗਰੀ ਦੇ ਜਿਹਦੇ ਵਿੱਚ ਪਸ਼ੂਆਂ ਦਾ ਚਾਰਾ ਹੈ ਆਟਾ ਦਾਲਾਂ ਨੇ ਤੇ ਪਾਣੀ ਦੀਆਂ ਬੋਤਲਾਂ ਨੇ ਇਹ ਸਾਰਾ ਸਮਾਨ ਜਿਹੜਾ ਹੈ ਅੱਜ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਉੱਥੇ ਜਿਹੜੇ ਪੀੜਤ ਨੇ ਉਹਨਾਂ ਦੀ ਸਹਾਇਤਾ ਵਾਸਤੇ ਭੇਜਿਆ ਜਾ ਰਿਹਾ ਔਰ ਅਸੀਂ ਅੱਜ ਇਹ ਤਿੰਨ ਟਰੱਕ ਜਿਹੜੇ ਨੇ ਰਵਾਨਾ ਕਰ ਰਹੇ ਹਾਂ ਪੰਜ ਟਰੱਕ ਪੰਜ ਟਰੱਕ ਜਿਹੜੇ ਅਸੀਂ ਰਵਾਨਾ ਕਰ ਰਹੇ ਹਾਂ ਜਿਦੇ ਵਿੱਚ ਪਾਣੀ ਹੈ ਪਸ਼ੂਆਂ ਦਾ ਚਾਰਾ ਹੈ ਆਟਾ ਹੈ ਦਾਲਾਂ ਨੇ ਤੇ ਹੋਰ ਜਿਹੜੀ ਉੱਥੇ ਲੋੜੀਂਦੀ ਜਿਹੜੀ ਸਮੱਗਰੀ ਹੈ ਉਹ ਜਿਹੜੀ ਆ ਪੰਜ ਟਰੱਕ ਜਿਹੜੇ ਅਸੀਂ ਭੇਜ ਰਹੇ ਹਾਂ ਉਹ ਸੰਗਪੂਰ ਪਾਸੇ ਵੀ ਜਾਣਗੇ ਜੀ ਸਟੇਟ ਹਾਂਜੀ ਹਾਂਜੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਇੱਕ ਕੈਂਪ ਜਿਹੜਾ ਹੈ ਸਾਡਾ ਆਲਰੇਡੀ ਜਿਹੜਾ ਹੈ ਅੱਜ ਸ਼ਾਮ ਤੱਕ ਸ਼ੁਰੂ ਹੋ ਜਾਏਗਾ ਜੀ ਫਾਜ਼ਿਲਕਾ ਦੇ ਕੋਲ ਕੰਟੀਨਿਊ ਕੈਂਪ ਚੱਲੂਗਾ ਉੱਥੇ ਅਸੀਂ ਰਾਸਤ ਸਮਗਰੀ ਭੇਜੀ ਕਰਾਂਗੇ ਔਰ ਇੱਕ ਕੈਂਪ ਦਾ ਪ੍ਰਬੰਧ ਅਸੀਂ ਗੁਰਦਾਸਪੁਰ ਜਿਹੜੇ ਚ ਕਰ ਰਹੇ ਹਾਂ ਜੀ ਭਾਜੀ ਤੁਸੀਂ ਤੁਲਦਾ ਕਹਿੰਦਾ ਕਿ ਮਤਲਬ ਵੀ ਸਰਕਾਰਾਂ ਸਿੱਧੇ ਤੌਰ ਤੇ ਜ਼ਿੰਮੇਵਾਰ ਨੇ ਹੱਤ ਮਿਸ ਮੈਨੇਜਮੈਂਟ ਜਿਹੜੀ ਹੈ ਸਰਕਾਰਾਂ ਦੀ ਜਿਹੜੀ ਹੈ ਜਿਹੜੀ ਇਸ ਹੜਾਂ ਦੀ ਸਥਿਤੀ ਲਈ ਜ਼ਿੰਮੇਵਾਰ ਹੈ ਅਗਾਉਂ ਕੋਈ ਪ੍ਰਬੰਧ ਨਹੀਂ ਕੀਤੇ ਨਜ਼ਾਇਜ਼ ਮਾਈਨਿੰਗ ਜਿਹੜੀ ਹੈ ਉਹ ਵੀ ਜਿਹੜੀ ਹੈ ਬਹੁਤ ਵੱਡੀ ਇਹਦੇ ਲਈ ਜ਼ਿੰਮੇਵਾਰ ਹੈ ਤੁਸੀਂ ਦੇਖੋ ਹਰਾਨੇ ਵਾਲੀ ਗੱਲ ਹੈ ਕਿ ਰਾਜਸਥਾਨ ਹਾਈ ਕੋਰਟ ਦੇ ਵਿੱਚ ਕੇਸ ਚੱਲਦਾ ਹੈਗਾ ਤੇ ਰਾਜਸਥਾਨ ਹਾਈ ਕੋਰਟ ਦੇ ਵਿੱਚ ਕੇਸ ਸਟੇਟ ਸਰਕਾਰ ਪੁਖਤਾ ਟੰਗ ਨਾਲ ਲੜਦੀ ਨਹੀਂ ਹੈ ਤੇ ਰਾਜਸਥਾਨ ਹਾਈ ਕੋਰਟ ਫੈਸਲਾ ਦਿੰਦਾ ਹੈ ਕਿ ਪੰਜਾਬ ਦੇ ਜਿਹੜੇ ਅੰਦਰਲੇ ਡੈਮ ਆ ਉਹਨਾਂ ਦਾ ਪ੍ਰਬੰਧ ਵੀ ਕੇਂਦਰ ਕੋਲ ਹੀ ਹੋਣਾ ਚਾਹੀਦਾ ਇਹ ਕਿੱਡੀ ਹਾਸੋਣੀ ਸਥਿਤੀ ਹੈ ਕਿ ਪੰਜਾਬ ਦੇ ਅੰਦਰਲੇ ਡੈਮਾਂ ਦਾ ਪ੍ਰਬੰਧ ਵੀ ਕੇਂਦਰ ਕਰੂ ਅਸੀਂ ਤਾਂ ਮੰਗ ਕਰਦੇ ਹਾਂ ਕਿ ਭਾਖੜਾ ਜਿਹੜੀ ਬਿਆਸ ਮੈਨ ਮੈਨੇਜਮੈਂਟ ਬੋਰਡ ਹੈ ਉਹਦਾ ਪ੍ਰਬੰਧ ਜਿਹੜ ਇਹਨਾਂ ਨੇ ਫੋਰਸਾ ਲਾ ਕੇ ਪ੍ਰਬੰਧ ਸਾਰਾ ਕੈਪਚਰ ਕਰ ਲਿਆ ਜੀ ਕੇਂਦਰ ਨੇ ਸਾਰੇ ਪ੍ਰਬੰਧ ਜਿਹੜੇ ਉਹ ਕੈਪਚਰ ਕਰ ਰੱਖੇ ਤੇ ਬਿਲਕੁਲ ਤ ਰਾਤ ਹੋ ਗਈ ਹੈ ਤੇ ਇਹ ਉਥੇ ਇਹ ਹਰਿਆਣੇ ਤੇ ਰਾਜਸਥਾਨ ਨੂੰ ਹੁਣ ਡੁੱਬ ਪੰਜਾਬ ਰਿਹਾ ਤੇ ਜਦੋਂ ਪਾਣੀ ਦੀ ਸਾਨੂੰ ਜ਼ਰੂਰਤ ਹੁੰਦੀ ਹੈ ਤੇ ਉਦੋਂ ਫਿਰ ਇਹ ਕਹਿੰਦੇ ਨਹੀਂ ਤੁਹਾਨੂੰ ਪਾਣੀ ਜਿਹੜਾ ਉਹ ਨਹੀਂ ਮਿਲ ਸਕਦਾ ਕਿਉਂਕਿ ਰਾਜਸਥਾਨ ਨੂੰ ਪਾਣੀ ਦੇਣਾ ਸੀ ਹਰਿਆਣੇ ਨੂੰ ਪਾਣੀ ਦੇਣਾ ਤੇ ਹੁਣ ਉਹ ਪਾਣੀ ਸਟੇਟ ਲੈਣ ਵਾਸਤੇ ਜਿਹੜਾ ਬਿਲਕੁਲ ਅਨਕਾਰਿਆ ਕਿ ਸਾਨੂੰ ਪਾਣੀ ਚਾਹੀਦਾ ਨਹੀਂ ਅਸੀਂ ਪਾਣੀ ਲੈ ਨਹੀਂ ਸਕਦੇ ਤੇ ਇਹ ਜਿਹੜੀਆਂ ਮੈਂ ਸਮਝਦਾ ਪੰਜਾਬ ਦੇ ਨਾਲ ੱੱਕਾ ਬਹੁਤ ਵੱਡਾ ਜੀ ਜਾਦੀ ਹੁਣ ਤੱਕ ਵੱਖ-ਵੱਖ ਪਾਰਟੀਆਂ ਮੰਗ ਕਰਦੇ ਆ ਰਹੀਆਂ ਆ ਵੀ ਕੇਂਦਰ ਸਰਕਾਰ ਅ ਵਿਸ਼ੇਸ਼ ਰਾਹਤ ਪੈਕੇਜ ਜਾਰੀ ਕਰੇ ਪਰ ਪੰਜਾਬ ਸਰਕਾਰ ਨੇ ਹਜੇ ਤੱਕ ਤਾਂ ਕੋਈ ਤਸਵੀਜ਼ ਨਹੀਂ ਸ ਕੇਂਦਰ ਸਰਕਾਰ ਨੂੰ ਭਜੀ ਮੰਗੀ ਨਹੀਂ ਕਿਸ ਤਰ੍ਹਾਂ ਦੇਖਦੇ ਹੋ ਠੀਕ ਹੈ ਚੱਕਰ ਕਿਉਂ ਡਲੇ ਕਿਉਂ ਹੋ ਰਿਹਾ ਜੀ ਪੰਜਾਬ ਸਰਕਾਰ ਤਾਂ ਮੈਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਜਾਪ ਰਿਹਾ ਜਿਵੇਂ ਨਧਾਰਦ ਹੀ ਹੁੰਦੀ ਹੈ ਪੰਜਾਬ ਦੇ ਵਿੱਚੋਂ ਤੇ ਕੇਂਦਰ ਜਿਹੜੀ ਹੈ ਉਹ ਵੀ ਸੁੱਤੀ ਪਈ ਹੈ ਕੀ ਹੈ ਪੰਜਾਬ ਵੱਲ ਬਿਲਕੁਲ ਧਿਆਨ ਨਹੀਂ ਹੈ ਜਦ ਕਿ ਇਸ ਵਕਤ ਪੰਜਾਬ ਨੂੰ ਬਹੁਤ ਵੱਡੇ ਆਰਥਿਕ ਪੈਕੇਜ ਦੀ ਜਿਹੜੀ ਹੈ ਉਹ ਜ਼ਰੂਰਤ ਹੈ ਅਰ ਕੇਂਦਰ ਜਿਹੜੀ ਹੈ ਉਹ ਸ਼ਾਇਦ ਉਹ ਵੀ ਸੁੱਤੀ ਪਈ ਹੈ ਤੇ ਪੰਜਾਬ ਸਰਕਾਰ ਲੱਗਦਾ ਹੀ ਨਹੀਂ ਕਿ ਸਰਕਾਰ ਹੈਗੀ ਪੰਜਾਬ 'ਚ ਤੁਸੀਂ ਇਹਨੂੰ ਵੀ ਮੰਨਦੇ ਹੋ ਕੇਂਦਰ ਸਰਕਾਰ ਨੂੰ ਜਿਹੜਾ ਵੱਡੇ ਪੱਤਰ ਦੇ ਉੱਤੇ ਆਰਸ਼ਕ ਪੈਕਸ ਜਿਹੜਾ ਹੈ ਉਹ ਜਾਰੀ ਕਰਨਾ ਚਾਹੀਦਾ ਹੈ ਕਿਉਂਕਿ ਸਮੱਸਿਆ ਜਿਹੜੀ ਹੈ ਉਹ ਹੁਣੇ ਨਹੀਂ ਹੈ ਕਿ ਪਾਣੀ ਦੇ ਵਿੱਚ ਪਿੰਡ ਡੁੱਬ ਗਏ ਨੇ ਸਮੱਸਿਆ ਇਸ ਤੋਂ ਬਾਅਦ ਬਹੁਤ ਵੱਡੀ ਹੋਣੀ ਜਦੋਂ ਪਾਣੀ ਉਤਰ ਜਾਣਾ ਕਿਉਂਕਿ ਖੇਤਾਂ ਦੇ ਵਿੱਚ 2-2 3-3 ਫੁੱਟ ਮਿੱਟੀ ਜਿਹੜੀ ਹੈ ਉਹ ਚੜ ਜਾਣੀ ਹੈ ਤੇ ਉਸ ਮਿੱਟੀ ਨੂੰ ਹਟਾਉਣ ਵਾਸਤੇ ਜਿਹੜਾ ਵੱਡੇ ਪੱਧਰ ਦੇ ਉੱਤੇ ਟਰੈਕਟਰ ਚੱਲਣੇ ਆ ਟਰੈਕਟਰਾਂ ਦਾ ਤੇਲ ਖਰਚ ਆਉਣਾ ਕਿਸਾਨਾਂ ਦਾ ਬਹੁਤ ਵੱਡਾ ਜਿਹੜਾ ਹੈ ਉਹ ਆਰਥਿਕ ਨੁਕਸਾਨ ਹੋਣਾ ਤੇ ਸਰਕਾਰਾਂ ਨੂੰ ਜਿਹੜਾ ਉਹਦੀ ਪਰਪਾਈ ਲਈ ਜਿਹੜਾ ਉਹ ਯਤਨ ਕਰਨੀ ਚਾਹੀਦੀ ਹੈ ਉਹ ਮੁਆਵਜ਼ਾ ਦੇਣਾ ਚਾਹੀਦਾ ਹੈ ਕਿ ਉਹਨਾਂ ਦੀਆਂ ਜ਼ਮੀਨਾਂ ਮੁਰਕੇ ਫਿਰ ਜਿਹੜਾ ਆਬਾਦ ਹੋਣ ਉਹਦੇ ਲਈ ਵੀ ਜਿਹੜਾ ਇਹਨਾਂ ਨੂੰ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ ਇਕੱਲਾ ਕਿਸਾਨਾਂ ਦਾ ਨੁਕਸਾਨ ਨਹੀਂ ਹੋਇਆ ਮਜ਼ਦੂਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ ਜਿਹੜੇ ਖੇਤੀ ਦੇ ਉੱਤੇ ਨਿਰਭਰ ਸੀ ਜਾਂ ਜਿਹੜੇ ਕੋਈ 5 5 7 7 ਹਜ਼ਾਰ ਚ ਸ਼ਹਿਰਾਂ ਦੇ ਵਿੱਚ ਤਰਨ ਜਿਨ੍ਹਾਂ ਦੇ ਕੱਚੇ ਘਰ ਸੀ ਜਿਨ੍ਹਾਂ ਕੋਲੇ ਬੱਕਰੀਆਂ ਸੀ ਮੁਰਗੀਆਂ ਸੀ ਕੁਕੜੀਆਂ ਸੀ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਸਾਰੇ ਮਤਲਬ ਭਾਈਚਾਰਿਆਂ ਦੇ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਭਾਈਚਾਰੇ ਹੁੰਦੇ ਸਭ ਦਾ ਨੁਕਸਾਨ ਬਹੁਤ ਵੱਡਾ ਹੋਇਆ ਜੀ ਪਤਾ ਹੈ ਵੀ ਭਾਰਤ ਦੇ ਕਿਸੇ ਵੀ ਖੇਤਰ ਦੇ ਵਿੱਚ ਜਦੋਂ ਕੋਈ ਕੁਦਰਤੀ ਆਫਤ ਆਂਦੀ ਹੈ ਤਾਂ ਜਿਹੜੇ ਪੰਜਾਬੀ ਨੇ ਸਭ ਤੋਂ ਪਹਿਲਾਂ ਜਾ ਕੇ ਖੜਦੇ ਨੇ ਪਰ ਜੇ ਤੁਸੀਂ ਇਸ ਵਾਰ ਦੇਖੋ ਅੱत्ता ਪੰਜਾਬ ਹੈ ਜਿਹੜਾ ਡੁੱਬਿਆ ਹੋਇਆ ਪਰ ਕੋਈ ਵੀ ਸਟੇਟ ਜਿਹੜੀ ਉਹ ਪੰਜਾਬ ਨਾਲ ਆ ਕੇ ਨਹੀਂ ਖੜੀ ਤੇ ਬਾਰੇ ਕੀ ਕਹਿਣਾ ਚਾਹੁੰਗਾ ਦੇਖੋ ਪੰਜਾਬੀਆਂ ਦਾ ਖਾਸਾ ਹੈਗਾ ਸਾਨੂੰ ਗੁਰੂ ਸਾਹਿਬ ਨੇ ਸੇਵਾ ਕਰਨ ਦਾ ਜਿਹੜਾ ਹੈ ਉਹ ਸੰਕਲਪ ਸਾਡੀ ਝੋਲੀ ਪਾਇਆ ਸਾਡੇ ਤੋਂ ਕਿਸੇ ਦਾ ਦੁੱਖ ਜਰੈ ਨਹੀਂ ਜਾਂਦਾਗਾ ਜਦੋਂ ਵੀ ਕਿਤੇ ਕੋਈ ਆਫਤ ਆਉਂਦੀ ਹੈ ਤੇ ਅਸੀਂ ਜਿਹੜਾ ਹੈ ਉੱਥੇ ਪਹੁੰਚ ਜਾਂਦੇ ਆ ਲੇਕਿਨ ਜੇ ਦੂਜੀਆਂ ਸਟੇਟਾਂ ਦੀ ਗੱਲ ਕਰੀਏ ਤੇ ਉਹਨਾਂ ਦੇ ਫਲਸਫੇ ਦੇ ਵਿੱਚ ਸ਼ਾਇਦ ਇਸ ਚੀਜ਼ ਦਾ ਜਿਹੜਾ ਹੈ ਉਹ ਹੈ ਹੀ ਨਹੀਂ ਉਹ ਸੇਵਾ ਦਾ ਸੰਕਲਪ ਜਿਹੜਾ ਹੈਗਾ ਉਹ ਘਟਾ ਜਾਂ ਹੈ ਨਹੀਂ ਤਾਂ ਉਹਦਾ ਵੀ ਇੱਕ ਕਾਰਨ ਹੈ ਇਹ ਬਾਕੀ ਚਲੋ ਸਾਡਾ ਤਾਂ ਗੁਰੂ ਸਾਹਿਬਾਨੇ ਹੁਕਮ ਦਿੱਤਾ ਸੀ ਤਾਂ ਕਰਨੀ ਐ ਜੀ। ਜੀ ਬង ਜੀ ਕੀ ਕਹਿੰਦੇ ਹੋ ਹੈਲੀਕਾਪਟਰ ਸਰਵੇ ਲੋਕਾਂ ਦੀ ਸਹੂਲਤ ਤੇ ਇਹਨਾਂ ਲੋਕਾਂ ਨੂੰ ਆਰਥਿਕ ਸਹਾਇਤਾ ਮਿਲਦੀ ਐ। ਇਹ ਹੈਲੀਕਾਪਟਰ ਇੱਕ ਹੈਲੀਕਾਪਟਰੋਂ ਤੇ ਕੀ ਕਰ ਸਕਦਾ ਜੀ? ਕਿੰਨੀ ਸਹਾਇਤਾ ਕਰ ਸਕਦਾ ਜੀ? ਕੁਝ ਵੀ ਨਹੀਂ ਕਰ ਸਕਦਾ। ਨਾ ਉੱਥੇ ਹੈਲੀਕਾਪਟਰ ਛੱਤਾ ਤੇ ਉਤਰ ਸਕਦਾ ਐ, ਨਾ ਉੱਥੇ ਜੇ ਰਾਸਮੰਗਰੀ ਵੰਡਣਗੇ ਤੇ ਉਹ ਪਾਣੀ ਦੇ ਵਿੱਚ ਡਿੱਗ ਸਕਦੀ ਐ, ਜੇ ਡਿੱਗ ਵੀ ਰਹੀ ਐ ਪਤਾ ਲੱਗਿਆ ਹੈਗਾ। ਇਹ ਹੈਲੀਕਾਪਟਰ ਜਿਹੜੀ ਅਸੀਂ ਕੱਲ ਜਾ ਕੇ ਆਏ ਆ ਉੱਥੇ ਮੇਨ ਸਮੱਸਿਆ ਆ ਰਹੀ ਹੈ ਕਿਸ਼ਤੀਆਂ ਦੀ ਇਸ ਵਕਤ ਤਾਂ ਫਿਲਹਾਲ ਜਿਹੜੀਆਂ ਸਾਰੀਆਂ ਪਾਰਟੀਆਂ ਇਕੱਠੇ ਹੋ ਕੇ ਸਾਰੀਆਂ ਸਤेंद्र ਸਰਕਾਰ ਪਾਰ ਸਰਕਾਰ ਔਰ ਸਭ ਪੰਜਾਬ ਦੇ ਲੋਕਾਂ ਨੂੰ ਇਕੱਠੇ ਹੋ ਕੇ ਸਾਨੂੰ ਉਹਨਾਂ ਦੇ ਆਰਥਿਕ ਹਾਲਾਤ ਸੁਧਾਰਨ ਲਈ ਜਿਹੜੇ ਹੜਾ ਪੀਰ ਦਾ ਸ਼ਿਕਾਰ ਹੋਏ ਨੇ ਯਤਨ ਕਰਦੇ ਚਾਹੀਦੇ ਨੇ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਦੀਪ ਸਿੰਘ ਨੂੰ ਫਤਿਹਗੜ ਸਾਹਿਬ ਅੰਮ੍ਰਿਤਪੀਰ ਤਰਤੀਬਾਂ ਤੇ ਜੀ ਆਇਆਂ ਆਖਿਆ ਤੇ ਯੰਨੀ ਜੀ ਨੇ ਅਪੀਲ ਕੀਤੀ ਸੀ ਕਿ ਆਪਾਂ ਰਾਹਤ ਸਮਗਰੀ ਇਕੱਠੀ ਕਰੀਏ 28 ਤਰੀਕ ਤੋਂ ਅਸੀਂ ਸਮਗਰੀ ਇਕੱਠੀ ਕਰਨ ਲੱਗੇ ਹਾਂ ਪਰ ਲਗਭਗ ਸਾਡੇ ਕੋਲ 150 ਕਵਾਂਟ ਨੂੰ ਚਾਰਾ ਇਕੱਠਾ ਹੋਇਆ ਉਸ ਦੇ ਨਾਲ ਹੀ ਐਨ ਆਰ ਆਈ ਵੀਰਾਂ ਨੇ ਪੈਸੇ ਵੀ ਭੇਜਨੇ ਲਗਭਗ 2 ਲੱਖ ਰੁਪਏ ਸਾਡੇ ਕੋਲ ਬਚਿਆ ਪਿਆ 7 ਟਨ ਸਾਡੇ ਕੋਲ ਆਟਾ ਦਾਲਾਂ 2-3 ਟਨ ਦਾ ਰਹੀ ਹੈ 1500 ਪੇਟੀ ਪਾਣੀ ਦੀ ਵਲੰਟੀਅਰਾਂ ਦੀ ਟੀਮ ਜਾਰੀ ਹੈ ਇੱਕ ਬੱਸ ਭਰ ਕੇ ਅਸੀਂ ਉੱਥੇ ਲੈ ਕੇ ਜਾ ਰਹੇ ਹਾਂ ਔਰ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਕੋਲ ਹੋਰ ਵੀ ਸਮਗਰੀ ਇਕੱਠੀ ਹੋਈ ਆ بارش ਕਰਕੇ ਅਸੀਂ ਟਰੱਕ ਨਹੀਂ ਪਰ ਸਕੇ ਆਉਣ ਵਾਲੇ ਸਮੇਂ 'ਚ ਕੁਝ ਦਿਨਾਂ ਬਾਅਦ ਅਸੀਂ ਫੇਰ ਲੈ ਕੇ ਜਾਵਾਂਗੇ